ਜ਼ਮੀਨਾਂ ਵੇਚ-ਵੇਚ ਕੇ ਆਪਣੀਆਂ ਜੇਬਾਂ ਭਰੀਆਂ ਜਾ ਰਹੀਆਂ ਨੇ, ਅਣਅਧਿਕਾਰਤ ਤੌਰ ਤੇ ਜ਼ਮੀਨਾਂ ਵੇਚੀਆਂ ਜਾ ਰਹੀਆਂ। ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਉੱਤੇ ਕਾਬਜ਼ ਇੱਕ ਪਰਿਵਾਰ ਜੋ ਬਾਦਲ ਪਰਿਵਾਰ ਹੈ, ਔਰ ਬੜੇ ਭੈੜੇ ਵਰਤਾਰੇ ਜਿਹੜੇ ਨੇ ਇਸ ਤਰ੍ਹਾਂ ਦੇ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਅੰਦਰ ਵਾਪਰ ਰਹੇ ਨੇ ਕਿ ਇੱਕ ਅਧਿਕਾਰੀ ਨੇ ਉਹਨਾਂ ਨੂੰ ਸ਼੍ਰੀ ਦਰਬਾਰ ਸਾਹਿਬ ਮੁਕਤਸਰ ਸਾਹਿਬ ਤੋਂ ਵਾਪਸ ਲਿਆਉਣ ਵਾਸਤੇ, ਸ਼੍ਰੀ ਦਰਬਾਰ ਸਾਹਿਬ ਵਾਪਸ ਲਿਆਉਣ ਵਾਸਤੇ ਪੰਜ ਲੱਖ ਰੁਪਏ ਦੀ ਮੰਗ ਤੱਕ ਕਰ ਦਿੱਤੀ ਤੇ ਉਹਨਾਂ ਵੱਲੋਂ ਕਿਹਾ ਜਾਂਦਾ ਹੈ ਕਿ ਇਹਨਾਂ ਨੂੰ ਛੇਤੀ ਤੋਂ ਛੇਤੀ ਪਦਵੀ ਤੋਂ ਲਾਂਭੇ ਕੀਤਾ ਜਾਏ। ਜਦ ਮੈਂ ਇਹਨਾਂ ਨੂੰ ਦੇਖਦਾ ਹਾਂ ਤੇ ਮੇਰੇ ਸੀਨੇ ਦੇ ਵਿੱਚ ਅੱਗ ਲੱਗਦੀ ਹੈ। ਕਦੇ ਗੁਰੂ ਕੇ ਲੰਗਰ ਦੀਆਂ ਸੁੱਕੀਆਂ ਰੋਟੀਆਂ ਵੇਚ ਕੇ ਕਰੋੜਾਂ ਰੁਪਈਏ ਦੀ ਘਪਲੇਬਾਜ਼ੀ ਕੀਤੀ ਜਾ ਰਹੀ ਹੈ, ਕਿਤੇ ਬਿਲਡਿੰਗਾਂ ਬਣਾਉਣ ਤੇ ਸੀਏ ਕੋਹਲੀ ਵਰਗੇ ਵਾਰ-ਵਾਰ ਪੈਸੇ ਵਧਾ ਕੇ ਜੇਬਾਂ ਭਰ ਰਹੇ ਹਨ।
ਭਾਈ ਹਲੇ ਤਾਂ ਦੋ ਕੇ ਰੈਲੀਆਂ ਕਰੀਆਂ ਸੀ, ਥੋੜਾ ਬਹੁਤਾ ਨਾਂ ਜਿਹਾ ਹੋਣ ਲੱਗਿਆ ਸੀ ਕਿ ਇਕੱਠ ਵੱਡੇ ਹੋ ਰਹੇ ਆ, ਪਰ ਸਿੰਘ ਸਾਹਿਬ ਗਿਆਨੀ ਉਹਨਾਂ ਨੇ ਇੱਕ ਪ੍ਰੈਸ ਕਾਨਫਰੰਸ ਕਰਤੀ ਜਿਹਦੇ ਵਿੱਚ ਇਲਜ਼ਾਮ ਲੱਗੇ ਜਾਂ ਕਹਿ ਲਓ ਕਿ ਜਾਨ ਕੜੱਕੀ ਚ ਲਿਆਤੀ, ਕਿਉਂਕਿ ਸਿੰਘ ਸਾਹਿਬ ਗਿਆਨੀ ਜੋ ਕਿ ਇਸ ਸਮੇਂ ਹੈੱਡ ਗ੍ਰੰਥੀ ਨੇ ਦਰਬਾਰ ਸਾਹਿਬ ਦੇ Giani Raghbir Singh ਹੁਣੀ, ਉਹਨਾਂ ਵੱਲੋਂ ਬੜੇ ਹੀ ਦੁਖੀ ਹਿਰਦੇ ਦੇ ਨਾਲ ਇੱਕ ਪ੍ਰੈਸ ਕਾਨਫਰੰਸ ਕਰਦੇ ਹੋਏ ਗੰਭੀਰ ਇਲਜ਼ਾਮ ਲਗਾਏ ਕਿ ਪੰਥ ਨੂੰ ਵਰਤਿਆ ਜਾ ਰਿਹਾ ਹੈ, ਪੰਥ ਦੀ ਨੁਮਾਇੰਦਾ ਜਥੇਬੰਦੀ ਸ਼੍ਰੋਮਣੀ ਕਮੇਟੀ ਨੂੰ ਵਰਤਿਆ ਜਾ ਰਿਹਾ ਹੈ, ਸੁੱਕੀਆਂ ਰੋਟੀਆਂ ਤੋਂ ਕਰੋੜਾਂ ਰੁਪਏ ਕਮਾਏ ਜਾ ਰਹੇ ਆ। ਜਿਹੜੇ ਮੁਲਾਜ਼ਮਾਂ ਤੇ ਇਲਜ਼ਾਮ ਲੱਗਦੇ ਰਹੇ ਨੇ ਉਹਨਾਂ ਨੂੰ ਕਿਵੇਂ ਪਿਛਲੇ ਦਰਵਾਜ਼ੇ ਰਾਹੀਂ ਐਂਟਰੀ ਕਰਾ ਕੇ ਉੱਚ ਅਹੁਦੇ ਦਿੱਤੇ ਗਏ। ਸ਼੍ਰੋਮਣੀ ਕਮੇਟੀ ਤੇ ਇੱਕ ਪਰਿਵਾਰ ਲਗਾਤਾਰ ਹਾਵੀ ਹੋ ਰਿਹਾ, ਕਿਸੇ ਦੀ ਚੱਲਦੀ ਨਹੀਂ। ਗੁਰੂ ਸਾਹਿਬ ਦੀ ਤਾਬਿਆ ਤੇ ਬੈਠਿਆਂ ਦੇ ਇਹਨਾਂ ਦੇ ਹਿਰਦਿਆਂ ਦੇ ਵਿੱਚ ਅੱਗ ਮੱਚਦੀ ਹੈ। ਸਾਰੇ ਇਲਜ਼ਾਮ, ਸਾਰੇ ਬਿਆਨਾਤ ਤੇ ਨਾਮ ਸਿਰਫ ਇੱਕ ਸੀ, ਬਾਦਲ ਪਰਿਵਾਰ। ਇਹ ਇਲਜ਼ਾਮ ਪਹਿਲਾਂ ਵੀ ਕਈ ਵਾਰ ਲੱਗੇ ਨੇ ਆਮ ਲੋਕਾਂ ਦੇ ਵੱਲੋਂ, ਵੱਖੋ ਵੱਖਰੀਆਂ ਸਿੱਖ ਨੁਮਾਇੰਦਾ ਜਥੇਬੰਦੀਆਂ ਦੇ ਵੱਲੋਂ, ਪਰ ਇਸ ਵਾਰ ਇਹ ਚਰਚਾ ਦਾ ਵਿਸ਼ਾ ਕਿਉਂ ਬਣਿਆ, ਸਿਆਸੀ ਤੇ ਪੰਥਕ ਗਲਿਆਰਿਆਂ ਦੇ ਵਿੱਚ ਇਸ ਦੀ ਚਰਚਾ ਕਿਉਂ ਹੋਣ ਲੱਗੀ? ਕਿਉਂਕਿ ਇਹ ਸਭ ਇਲਜ਼ਾਮ ਲੱਗੇ ਨੇ ਉਸ ਸ਼ਖਸੀਅਤ ਦੇ ਵੱਲੋਂ ਜੋ ਕਿ ਸ਼੍ਰੀ ਅਕਾਲ ਤਖਤ ਸਾਹਿਬ ਦੀ ਸਾਬਕਾ ਜਥੇਦਾਰ, ਦਰਬਾਰ ਸਾਹਿਬ ਦੇ ਮੁਖੀ ਯਾਨੀ ਕਿ ਹੈੱਡ ਗ੍ਰੰਥੀ ਨੇ Giani Raghbir Singh ਹੁਣੀ। ਉਹਨਾਂ ਨੇ ਇੱਥੋਂ ਤੱਕ ਕਿ ਕੌਮ ਨੂੰ ਸਰਬੱਤ ਦਾ ਖਾਲਸਾ ਬੁਲਾਉਣ ਦੀ ਜਿਹੜੀ ਉਹ ਮੰਗ ਕਰ ਦਿੱਤੀ ਹੈ ਕਿ ਸਰਬੱਤ ਖਾਲਸਾ ਸੱਦਿਆ ਜਾਵੇ ਤਾਂ ਜੋ ਨਿਬੇੜੇ ਹੋ ਸਕਣ ਤੇ ਸ਼੍ਰੋਮਣੀ ਕਮੇਟੀ ਹੈ ਜਿਹੜੀ ਉਸ ਸੁਚੱਜੇ ਢੰਗ ਦੇ ਨਾਲ ਚਲਾਈ ਜਾ ਸਕੇ। ਸਿਆਸੀ ਗਲਿਆਰਿਆਂ ਦੇ ਵਿੱਚ ਸੱਤਾ ਧਿਰ ਦੇ ਵੱਲੋਂ ਵੀ ਇਸ ਦੇ ਉੱਤੇ ਸਵਾਲ ਚੁੱਕੇ ਗਏ। ਉੱਥੇ ਹੀ ਅਕਾਲ ਤਖਤ ਸਾਹਿਬ ਦੇ ਹੈੱਡ ਗ੍ਰੰਥੀ ਜਿਹੜੇ Giani Raghbir Singh ਉਹਨਾਂ ਨੂੰ ਨਸੀਹਤ ਵੀ ਦਿੰਦੇ ਨਜ਼ਰ ਆਏ, ਪਰ ਬਾਦਲ ਪਰਿਵਾਰ ਜਾਂ ਸ਼੍ਰੋਮਣੀ ਅਕਾਲੀ ਦਲ ਫਿਲਹਾਲ ਚੁੱਪ ਬੈਠਾ ਹੈ।
ਕਿਉਂਕਿ ਇਲਜ਼ਾਮ ਗੰਭੀਰ ਨੇ, ਇਲਜ਼ਾਮ ਪਾਵਨ ਪਵਿੱਤਰ ਪੁਰਾਤਨ ਸਰੂਪਾਂ ਦੇ ਨੇ, ਇਲਜ਼ਾਮ ਗੁਰੂ ਗੋਬਿੰਦ ਸਿੰਘ ਜੀ ਦੇ ਸ਼ਾਸਤਰਾਂ ਨਾਲ ਸੰਬੰਧਿਤ ਨੇ। ਇਲਜ਼ਾਮ ਬਹੁਤ ਨੇ, ਪਰ ਜਵਾਬ ਫਿਲਹਾਲ ਕਿਸੇ ਦਾ ਨਹੀਂ। ਸਵਾਲਾਂ ਦੇ ਘੇਰੇ ਬਹੁਤ ਨੇ, ਪਰ ਘੇਰਿਆਂ ਚੋਂ ਨਿਕਲਣ ਵਾਲਾ ਕੋਈ ਦਿਸਦਾ ਨਹੀਂ। ਖਾਸ ਰਿਪੋਰਟ ਹੈ, ਖਾਸ ਰਿਪੋਰਟ ਦੇ ਵਿੱਚ ਜਾਣਾਂਗੇ ਕਿ ਆਖਰ ਇਹ ਬਿਰਤਾਂਤ ਜਾਂ ਸਭ ਕੁਝ ਕਿਵੇਂ ਵਾਪਰਦਾ ਹੈ, ਕਿਵੇਂ ਇੱਕ ਵਾਰ ਫਿਰ ਬਾਦਲ ਪਰਿਵਾਰ ਪੰਥ ਦੀ ਕਚਹਿਰੀ ਦੇ ਵਿੱਚ Giani Raghbir Singh ਉਹਨਾਂ ਵੱਲੋਂ ਖੜਾ ਕਰ ਦਿੱਤਾ ਗਿਆ। ਮਾਮਲੇ ਦੀਆਂ ਜੜ੍ਹਾਂ ਜੁੜੀਆਂ ਹੋਈਆਂ ਨੇ ਦੋ ਦਸੰਬਰ ਦੋ ਹਜ਼ਾਰ ਚੌਵੀ ਅਕਾਲ ਤਖਤ ਸਾਹਿਬ ਦੀ ਫਸੀਲ ਤੋਂ ਸੁਣਾਏ ਗਏ ਫੈਸਲੇ ਦੇ ਨਾਲ। ਉਸ ਸਮੇਂ ਦੇ ਜਥੇਦਾਰ Giani Raghbir Singh ਉਹਨਾਂ ਵੱਲੋਂ Sukhbir Singh Badal ਉਹਨਾਂ ਨੂੰ ਪੰਥ ਦੇ ਕਟਹਿਰੇ 'ਚ ਖੜਾ ਕੀਤਾ ਗਿਆ। ਦੋ ਹਜ਼ਾਰ ਸੱਤ ਤੋਂ ਸਤਾਰਾਂ ਤੱਕ ਦੀ ਸਰਕਾਰ ਸਮੇਂ ਹੋਈਆਂ ਗਲਤੀਆਂ ਦੇ ਸਵਾਲ ਕੀਤੇ ਗਏ ਤੇ ਜਵਾਬ ਲਏ ਗਏ। ਸੁਖਬੀਰ ਸਿੰਘ ਉਹਨਾਂ ਵੱਲੋਂ ਗਲਤੀਆਂ ਕਬੂਲੀਆਂ ਗਈਆਂ, ਪਰ ਹਾਲਾਂਕਿ ਬਾਅਦ ਦੇ ਵਿੱਚ ਉਹਨਾਂ ਦੇ ਉੱਤੇ ਉਹਨਾਂ ਦਾ ਸਪਸ਼ਟੀਕਰਨ ਵੀ ਆ ਗਿਆ। ਖੈਰ, ਹੁਣ Giani Raghbir Singh ਉਹਨਾਂ ਵੱਲੋਂ ਇੱਕ ਪ੍ਰੈਸ ਕਾਨਫਰੰਸ ਕਰਕੇ ਗੰਭੀਰ ਇਲਜ਼ਾਮ ਲਗਾਏ ਗਏ ਨੇ। ਗੰਭੀਰ ਇਲਜ਼ਾਮ ਕਿ ਸ਼੍ਰੋਮਣੀ ਕਮੇਟੀ ਨੂੰ ਕਿਵੇਂ ਵਰਤਿਆ ਜਾ ਰਿਹਾ ਹੈ, ਦਰਬਾਰ ਸਾਹਿਬ ਦੇ ਵਿੱਚ ਅਖੰਡ ਪਾਠ ਸਾਹਿਬ ਕਰਵਾਉਣ ਦੇ ਲਈ ਪੰਜ ਪੰਜ ਲੱਖ ਤੱਕ ਦੀ ਪੇਸ਼ਕਸ਼ ਕੀਤੀ ਜਾ ਰਹੀ ਹੈ, ਸ਼੍ਰੋਮਣੀ ਕਮੇਟੀ ਦੇ ਵਿੱਚ ਤਬਾਦਲੇ ਕਰਾਉਣ ਦੇ ਲਈ ਪੰਜ ਪੰਜ ਲੱਖ ਦੀ ਪੇਸ਼ਕਸ਼ ਕੀਤੀ ਜਾ ਰਹੀ ਹੈ। ਇਲਜ਼ਾਮ ਗੰਭੀਰ ਨੇ, ਇਥੋਂ ਤੱਕ ਕਿ ਲੰਗਰ ਦੀਆਂ ਸੁੱਕੀਆਂ ਰੋਟੀਆਂ, ਸੁੱਕੀਆਂ ਸਬਜ਼ੀਆਂ ਤੋਂ ਵੀ ਕਰੋੜਾਂ ਰੁਪਏ ਕਮਾਉਣ ਦੀ ਗੱਲ ਆਖੀ ਗਈ ਹੈ। ਆਖਰ ਰਘਬੀਰ ਸਿੰਘ ਉਹਨਾਂ ਨੂੰ ਇਲਜ਼ਾਮ ਲਗਾਉਣ ਦੀ ਜ਼ਰੂਰਤ ਕਿਉਂ ਪਈ? ਕਿਉਂਕਿ ਉਹਨਾਂ ਦਾ ਕਹਿਣਾ ਹੈ ਕਿ ਭਾਵੇਂ ਹੁਣ ਉਹ ਹੈੱਡ ਗ੍ਰੰਥੀ ਨੇ, ਪਰ ਉਹਨਾਂ ਦੇ ਅੰਦਰੋਂ ਇੱਕ ਆਵਾਜ਼ ਜ਼ਰੂਰ ਆਉਂਦੀ ਹੈ ਕਿ ਜਿਸ ਅਹੁਦੇ ਤੇ ਅਸੀਂ ਬੈਠੇ ਹਾਂ ਉਸ ਅਹੁਦੇ ਦੇ ਨਾਲ ਅਸੀਂ ਇਨਸਾਫ ਨਹੀਂ ਕਰ ਰਹੇ। ਜਿਸ ਤਰ੍ਹਾਂ ਦਾ ਵਰਤਾਰਾ ਆਲੇ ਦੁਆਲੇ ਵਾਪਰ ਰਿਹਾ, ਸ਼੍ਰੋਮਣੀ ਕਮੇਟੀ ਦੇ ਵਿੱਚ ਵਾਪਰ ਰਿਹਾ, ਗੁਰੂ ਘਰਾਂ ਦੇ ਵਿੱਚ ਵਾਪਰ ਰਿਹਾ, ਉਹ ਮਨਜ਼ੂਰ ਨਹੀਂ ਹੈ। ਤਾਂ ਹੁਣ ਉਹਨਾਂ ਨੇ ਬਾਦਲ ਪਰਿਵਾਰ ਤੇ ਇਲਜ਼ਾਮ ਲਗਾਉਂਦਿਆਂ ਸਰਬੱਤ ਖਾਲਸਾ ਬੁਲਾਉਣ ਦੀ ਕੌਮ ਨੂੰ ਮੰਗ ਕੀਤੀ ਹੈ ਤੇ ਮੰਗ ਕਰਦੇ ਉਹਨਾਂ ਨੇ ਇਹ ਵੀ ਕਿਹਾ ਹੈ ਕਿ ਇਸ ਦਾ ਜਲਦ ਤੋਂ ਜਲਦ ਨਿਬੇੜਾ ਹੋਣਾ ਚਾਹੀਦਾ। ਕੀ ਕੁਝ ਬੋਲੇ ਨੇ ਸ਼੍ਰੋਮਣੀ ਕਮੇਟੀ ਦੇ ਵਿੱਚ ਭ੍ਰਿਸ਼ਟਾਚਾਰ ਬਾਦਲ ਪਰਿਵਾਰ ਦੇ ਹਾਵੀ ਹੋਣ ਦੇ ਉੱਤੇ, ਤੇ ਕੀ ਕੁਝ ਬੋਲੇ ਨੇ ਸਰਬੱਤ ਖਾਲਸਾ ਦੀ ਮੰਗ ਕਰਦਿਆਂ Giani Raghbir Singh ਹੁਣੀ, ਆਓ ਸੁਣਦੇ ਹਾਂ।
ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਉੱਤੇ ਕਾਬਜ ਇੱਕ ਪਰਿਵਾਰ ਜੋ ਬਾਦਲ ਪਰਿਵਾਰ ਹੈ, ਉਸ ਪਰਿਵਾਰ ਵੱਲੋਂ ਇਹੋ ਜਿਹੇ ਕਰਮਚਾਰੀਆਂ ਦੀ, ਅਧਿਕਾਰੀਆਂ ਦੀ ਪੁਸ਼ਤ ਪਨਾਹੀ ਕਰਨੀ ਜਿਹੜੀ ਬਹੁਤ ਹੀ ਮੰਦਭਾਗੀ ਹੈ ਔਰ ਬੜੇ ਭੈੜੇ ਵਰਤਾਰੇ ਜਿਹੜੇ ਨੇ ਇਸ ਤਰ੍ਹਾਂ ਦੇ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਅੰਦਰ ਵਾਪਰ ਰਹੇ ਨੇ। ਔਰ ਸਭ ਤੋਂ ਵੱਡੀ ਗੱਲ ਉਸ ਵੇਲੇ ਮੇਰੇ ਸਾਹਮਣੇ ਆਈ ਕਿ ਆਪ ਸਭ ਨੂੰ ਪਤਾ ਹੈ ਕਿ ਦੋ ਦਸੰਬਰ ਦੇ ਫੈਸਲੇ ਤੋਂ ਬਾਅਦ Giani Harpreet Singh ਜੀ ਹੋਰਾਂ ਨੂੰ ਪਦਵੀ ਤੋਂ ਲਾਂਭੇ ਕੀਤਾ ਗਿਆ, ਮੈਨੂੰ ਪਦਵੀ ਤੋਂ ਲਾਂਭੇ ਕੀਤਾ ਗਿਆ ਔਰ ਪਿਛਲੇ ਸਮੇਂ Giani Sultan Singh ਜੀ, ਜੋ ਗ੍ਰੰਥੀ ਸੱਚਖੰਡ ਸ੍ਰੀ ਹਰਿਮੰਦਰ ਸਾਹਿਬ ਨੇ, ਉਹਨਾਂ ਦੀ ਡਿਊਟੀ ਲਾ ਕੇ ਤੇ ਸ੍ਰੀ ਦਰਬਾਰ ਸਾਹਿਬ ਮੁਕਤਸਰ ਸਾਹਿਬ ਜੀ ਵਿਖੇ ਭੇਜ ਦਿੱਤਾ ਗਿਆ। ਔਰ ਅਚੰਭੇ ਵਾਲੀ ਗੱਲ, ਹੈਰਾਨੀ ਵਾਲੀ ਗੱਲ ਉਸ ਵੇਲੇ ਵਾਪਰੀ ਕਿ ਜਦ ਮੈਨੂੰ ਖੁਦ ਕੁਝ ਦਿਨ ਪਹਿਲਾਂ Giani Sultan Singh ਹੋਰਾਂ ਨੇ ਦੱਸਿਆ ਕਿ ਇੱਥੋਂ ਤੱਕ ਭ੍ਰਿਸ਼ਟਾਚਾਰ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਅੰਦਰ ਵੱਧ ਚੁੱਕਾ ਹੈ ਕਿ ਇੱਕ ਅਧਿਕਾਰੀ ਨੇ ਉਹਨਾਂ ਨੂੰ ਸ੍ਰੀ ਦਰਬਾਰ ਸਾਹਿਬ ਮੁਕਤਸਰ ਸਾਹਿਬ ਤੋਂ ਵਾਪਸ ਲਿਆਉਣ ਵਾਸਤੇ, ਸ੍ਰੀ ਦਰਬਾਰ ਸਾਹਿਬ ਵਾਪਸ ਲਿਆਉਣ ਵਾਸਤੇ ਪੰਜ ਲੱਖ ਰੁਪਏ ਦੀ ਮੰਗ ਤੱਕ ਕਰ ਦਿੱਤੀ। ਮੈਂ ਗੁਰੂ ਰਾਮਦਾਸ ਜੀ ਦੇ ਘਰ ਦਾ ਕੂਕਰ ਹੋਣ ਕਰਕੇ ਕੂਕ ਕੂਕ ਕੇ ਅੱਜ ਸੰਗਤ ਨੂੰ ਬੇਨਤੀ ਕਰਦਾ ਹਾਂ ਕਿ ਗੁਰੂ ਘਰ ਦੀ ਮਰਿਆਦਾ ਨੂੰ ਹੁਣ ਕੇਵਲ ਤੇ ਕੇਵਲ ਸਰਬੱਤ ਖਾਲਸਾ ਹੀ ਬਚਾ ਸਕਦਾ ਹੈ। ਮੈਂ ਸਮੁੱਚੇ ਖਾਲਸਾ ਪੰਥ ਨੂੰ ਜੋਦੜੀ ਕਰਦਾ ਹਾਂ ਕਿ ਸਮੁੱਚਾ ਖਾਲਸਾ ਪੰਥ, ਜਿਸ ਵਿੱਚ ਸਮੂਹ ਨਿਹੰਗ ਸਿੰਘ ਜਥੇਬੰਦੀਆਂ, ਸੰਪਰਦਾਵਾਂ, ਟਕਸਾਲਾਂ, ਸਿੰਘ ਸਭਾਵਾਂ, ਸਭਾ ਸੁਸਾਇਟੀਆਂ, ਕਮੇਟੀਆਂ ਇਕੱਤਰ ਹੋ ਕੇ ਸਰਬੱਤ ਖਾਲਸਾ ਬੁਲਾ ਕੇ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਨੂੰ ਇੱਕ ਪਰਿਵਾਰ ਦੇ ਕਬਜ਼ੇ ਵਿੱਚੋਂ ਮੁਕਤ ਕਰਵਾਉਣ ਲਈ ਯਤਨਸ਼ੀਲ ਅਤੇ ਵਚਨਬੱਧ ਹੋਈਏ।
Giani Raghbir Singh ਉਹਨਾਂ ਵੱਲੋਂ ਇਲਜ਼ਾਮਾਤ ਲੱਗਣ ਤੋਂ ਬਾਅਦ ਸਿਆਸਤ ਭਖੀ। ਸ਼੍ਰੋਮਣੀ ਅਕਾਲੀ ਦਲ ਜਾਂ ਕਹਿ ਲਈਏ Sukhbir Singh Badal, ਬਾਦਲ ਪਰਿਵਾਰ, ਸ਼੍ਰੋਮਣੀ ਕਮੇਟੀ ਦੀ ਚੁੱਪੀ ਜ਼ਰੂਰ ਸਾਹਮਣੇ ਆ ਰਹੀ ਹੈ। ਇਹਨਾਂ ਇਲਜ਼ਾਮਾਂ ਦੇ ਉੱਤੇ ਫਿਲਹਾਲ ਕੋਈ ਜਵਾਬ ਸਾਹਮਣੇ ਨਹੀਂ ਆਇਆ, ਪਰ ਜਦੋਂ ਇਹ ਇਲਜ਼ਾਮਾਤ ਲੱਗੇ ਤਾਂ ਸਿਆਸੀ ਗਲਿਆਰਿਆਂ ਦੇ ਨਾਲ ਨਾਲ ਪੰਥਕ ਗਲਿਆਰਿਆਂ ਦੇ ਵਿੱਚ ਇਸ ਦੀ ਚਰਚਾ ਹੋਣੀ ਸ਼ੁਰੂ ਹੋ ਗਈ ਤੇ ਸੱਤਾ ਧਿਰ ਦੇ ਸਿੱਖਿਆ ਮੰਤਰੀ ਹਰਜੋਤ ਸਿੰਘ ਬੈਂਸ ਉਹਨਾਂ ਦੇ ਵੱਲੋਂ ਵੀ ਇਸ ਤੇ ਸਵਾਲ ਚੁੱਕੇ ਗਏ। Giani Raghbir Singh ਉਹਨਾਂ ਦੀ ਹਮਾਇਤ ਕਰਦੇ ਉਹਨਾਂ ਨੇ ਕਿਹਾ ਕਿ ਇੱਕ ਸਾਬਕਾ ਜਥੇਦਾਰ ਤੇ ਹੈੱਡ ਗ੍ਰੰਥੀ ਦਰਬਾਰ ਸਾਹਿਬ ਦੇ ਵੱਲੋਂ ਇਲਜ਼ਾਮ ਲਗਾਏ ਜਾਣ ਤਾਂ ਕਿਤੇ ਨਾ ਕਿਤੇ ਇਹਨਾਂ ਇਲਜ਼ਾਮਾਂ ਦੇ ਵਿੱਚ ਸੱਚਾਈ ਜ਼ਰੂਰ ਝਲਕਦੀ ਆ। ਕੀ ਕੁਝ ਬੋਲੇ ਨੇ ਉਹ ਤੇ ਨਿਰਪੱਖ ਜਾਂਚ ਇਹਨਾਂ ਇਲਜ਼ਾਮਾਂ ਨੂੰ ਲੈ ਕੇ ਉਹਨਾਂ ਨੇ ਕਹਿੰਦੇ ਕੀ ਕੁਝ ਕਿਹਾ, ਆਓ ਸੁਣਦੇ ਹਾਂ।
ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਉੱਤੇ ਜਿਹੜੇ ਇਲਜ਼ਾਮ ਲਾਏ ਗਏ ਨੇ, ਦੋਸ਼ ਲਾਏ ਗਏ ਨੇ, ਉਹ ਬੜੇ ਗੰਭੀਰ ਨੇ, ਜਿਸ ਦੇ ਵਿੱਚ ਗੁਰੂ ਘਰ ਦੀਆਂ ਜ਼ਮੀਨਾਂ ਵੇਚਣ ਸੰਬੰਧੀ, ਸਾਡੇ ਅਨਮੋਲ ਗ੍ਰੰਥ ਗਾਇਬ ਹੋਣ ਸੰਬੰਧੀ ਤੇ ਕਿਵੇਂ ਐਸਜੀਪੀਸੀ ਸਿੱਖਾਂ ਦੇ ਹਿੱਤਾਂ ਦੀ ਬਜਾਏ ਸਿਰਫ ਇੱਕ ਪਰਿਵਾਰ ਦੇ ਹਿੱਤ ਤੇ ਇੱਕ ਪਰਿਵਾਰ ਦੀ ਖੁਸ਼ੀ ਲਈ ਕੰਮ ਕਰਦੀ ਹੈ। ਇਹ ਇਲਜ਼ਾਮ ਬੜੇ ਹੀ ਗੰਭੀਰ ਨੇ ਤੇ ਖਾਸ ਕਰਕੇ ਜਦੋਂ ਕੋਈ ਸ਼੍ਰੀ ਅਕਾਲ ਤਖਤ ਸਾਹਿਬ ਦੇ ਜਥੇਦਾਰ ਰਹੇ ਹੋਣ ਤੇ ਹੁਣ ਵੀ ਮੌਜੂਦਾ ਹੈੱਡ ਗ੍ਰੰਥੀ ਹੋਣ ਸ਼੍ਰੀ ਦਰਬਾਰ ਸਾਹਿਬ ਦੇ, ਇਹ ਬੜੇ ਸਾਰੇ ਸਿੱਖ ਜਗਤ ਨੂੰ, ਸਾਰੇ ਸਿੱਖ ਕੌਮ ਨੂੰ ਬੜੀ ਜਿਹੜੇ ਚਿੰਤਾ ਦੇ ਵਿੱਚ ਖੜਾ ਕਰਦੇ ਆ। ਮੈਂ ਬਤੌਰ ਇੱਕ ਸਿੱਖ ਹੋਣ ਦੇ ਨਾਤੇ ਇਹ ਸਾਰੇ ਇਲਜ਼ਾਮਾਂ ਦੀ ਜਿਹੜੀ ਨਿਰਪੱਖ ਜਾਂਚ ਹੋਣੀ ਚਾਹੀਦੀ ਹੈ ਤੇ ਐਸਜੀਪੀਸੀ ਜੋ ਸਰਵੋੱਚ ਸੰਸਥਾ ਹੈ, ਉਸ ਨੂੰ ਇੱਕ ਪਰਿਵਾਰ ਤੋਂ ਆਜ਼ਾਦੀ ਮਿਲਣੀ ਚਾਹੀਦੀ ਹੈ ਤੇ ਉਹ ਸਿੱਖਾਂ ਦੇ ਹਿੱਤਾਂ ਲਈ ਕੰਮ ਕਰਨਾ ਚਾਹੀਦਾ।
ਉੱਥੇ ਹੀ ਆਮ ਆਦਮੀ ਪਾਰਟੀ ਦੇ ਵਿਧਾਇਕ ਤੇ ਚੀਫ ਖਾਲਸਾ ਦੀਵਾਨ ਦੇ ਪ੍ਰਧਾਨ ਇੰਦਰਬੀਰ ਸਿੰਘ ਨਿੱਜਰ ਉਹਨਾਂ ਵੱਲੋਂ ਵੀ ਕਿਹਾ ਗਿਆ ਕਿ ਇਲਜ਼ਾਮ ਗੰਭੀਰ ਨੇ। ਹਾਲਾਂਕਿ ਇਹਨਾਂ ਚੀਜ਼ਾਂ ਤੋਂ ਮੁਨਕਰ ਨਹੀਂ ਹੋਇਆ ਜਾ ਸਕਦਾ ਕਿ ਪਿਛਲੇ ਲੰਮੇ ਸਮੇਂ ਤੋਂ ਸ਼੍ਰੋਮਣੀ ਅਕਾਲੀ ਦਲ ਜਾਂ ਬਾਦਲ ਪਰਿਵਾਰ ਦੀ ਸ਼੍ਰੋਮਣੀ ਕਮੇਟੀ ਦੇ ਉੱਤੇ ਹਾਵੀ ਹੋਣ ਦੀਆਂ ਚਰਚਾਵਾਂ ਰੋਜ਼ਾਨਾ ਸਾਹਮਣੇ ਆਉਂਦੀਆਂ ਰਹੀਆਂ ਨੇ, ਜੋ ਕਿ ਬੇਹੱਦ ਦੁਖਦਾਈ ਵੀ ਹੈ। ਪਰ ਹੁਣ ਜਥੇਦਾਰ, ਸਾਬਕਾ ਜਥੇਦਾਰ ਵੱਲੋਂ ਲਾਏ ਗਏ ਇਲਜ਼ਾਮ ਇਹਨਾਂ ਬਿਆਨਾਂ ਨੂੰ ਸੱਚ ਜ਼ਰੂਰ ਸਾਬਿਤ ਕਰ ਰਹੇ ਨੇ। ਕੀ ਕੁਝ ਬੋਲੇ ਨੇ ਹੋਰ, ਆਓ ਸੁਣਦੇ ਹਾਂ।
ਸਾਨੂੰ ਸਭ ਨੂੰ ਪਤਾ ਹੈ ਕਿ ਐਸਜੀਪੀਸੀ ਔਰ ਅਕਾਲੀ ਦਲ 'ਚ ਜੋ ਕੰਮ ਚੱਲ ਰਹੇ ਨੇ, ਉਹ ਸਭ ਅੱਛੇ ਨਹੀਂ ਹੈ। ਪਰ ਜਦੋਂ ਉਹਨਾਂ ਦੇ ਮੂੰਹ ਚੋਂ ਗੱਲਾਂ ਸੁਣੀਆਂ, ਜਿਨ੍ਹਾਂ ਨੂੰ ਕਿ ਸਾਰੀ ਗੱਲਾਂ ਦਾ ਪਤਾ ਹੁੰਦਾ, ਤੇ ਫਿਰ ਸਾਨੂੰ ਲੱਗਾ ਕਿ ਬਹੁਤ ਹੀ ਮਾੜਾ ਹੋ ਰਿਹਾ ਹੈ। ਲੇਕਿਨ ਇੱਕ ਆਸ ਵੀ ਬੱਝੀ ਹੈ ਕਿ ਉਹਨਾਂ ਨੇ ਜਿਹੜੀ ਕਿਹਾ ਹੈ ਕਿ ਸਾਰੇ ਇਕੱਠੇ ਹੋਈਏ ਔਰ ਇਕੱਠੇ ਹੋ ਕੇ ਆਪਾਂ ਸੁਧਾਰ ਕਰੀਏ, ਕਿਉਂਕਿ ਸਿੱਖ ਹਮੇਸ਼ਾ ਚੜ੍ਹਦੀ ਕਲਾ 'ਚ ਰਹਿੰਦੇ ਨੇ।
ਤੇ ਉੱਥੇ ਹੀ ਦਿੱਲੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਪ੍ਰਧਾਨ ਹਰਮੀਤ ਸਿੰਘ ਕਾਲਕਾ ਉਹਨਾਂ ਨੇ ਵੀ ਇਸ ਪੂਰੇ ਮਾਮਲੇ ਤੇ ਬੋਲਦਿਆਂ ਕਿਹਾ ਕਿ ਪ੍ਰਧਾਨ ਧਾਮੀ ਭ੍ਰਿਸ਼ਟਾਚਾਰ ਦੇ ਮਾਮਲਿਆਂ ਨੂੰ ਅਕਸਰ ਇਹ ਕਹਿ ਕੇ ਟਾਲ ਜਾਂਦੇ ਨੇ ਕਿ ਰੋਜ਼ਾਨਾ ਛੋਟੇ-ਛੋਟੇ ਘਪਲੇ ਸਾਹਮਣੇ ਆਉਂਦੇ ਨੇ, ਪਰ ਲੰਗਰ ਦੀਆਂ ਸੁੱਕੀਆਂ ਰੋਟੀਆਂ, ਸੁੱਕੀਆਂ ਸਬਜ਼ੀਆਂ ਤੋਂ ਮਹੀਨੇ ਦੇ ਕਰੋੜਾਂ ਰੁਪਏ ਕਮਾਉਣਾ, ਅਖੰਡ ਪਾਠ ਸਾਹਿਬ ਕਰਵਾਉਣ ਜਾਂ ਤਬਾਦਲੇ ਕਰਵਾਉਣ ਦੇ ਲਈ ਲੱਖਾਂ ਰੁਪਏ ਦੀ ਪੇਸ਼ਕਸ਼ ਕਰਨਾ ਛੋਟੇ-ਛੋਟੇ ਘਪਲੇ ਨਹੀਂ ਨੇ। ਧਾਮੀ ਸਾਹਿਬ ਚੁੱਪ ਕਿਉਂ ਨੇ? ਉਹ ਬੋਲ ਕਿਉਂ ਨਹੀਂ ਰਹੇ? ਕਿ ਉਹਨਾਂ ਨੂੰ ਬੋਲਣ ਤੋਂ ਮਨਾ ਕੀਤਾ ਜਾ ਰਿਹਾ ਜਾਂ ਫਿਰ ਹਾਵੀ ਕੌਣ ਹੋ ਰਿਹਾ? ਜੋ ਸੰਗਤ ਅੱਜ ਤੱਕ ਇਲਜ਼ਾਮ ਲਗਾਉਂਦੀ ਆਈ ਹੈ, ਉਹ ਅੱਜ ਸਾਬਕਾ ਜਥੇਦਾਰ ਵੱਲੋਂ ਲਗਾਏ ਗਏ ਨੇ। ਕੀ ਕੁਝ ਬੋਲੇ ਨੇ ਹਰਮੀਤ ਕਾਲਕਾ, ਆਓ ਆਪਾਂ ਉਹ ਵੀ ਸੁਣਦੇ ਹਾਂ।
ਕਿ ਪਿਛਲੇ ਕਈ ਸਾਲਾਂ ਤੋਂ ਜਿਹੜੀ ਹੈ ਸ਼੍ਰੋਮਣੀ ਕਮੇਟੀ ਦੇ ਉੱਤੇ ਲਗਾਤਾਰ ਇਲਜ਼ਾਮ ਲੱਗੀ ਜਾ ਰਿਹਾ ਹੈ ਕਿ ਗੁਰੂ ਘਰ ਦੀਆਂ ਜਾਇਦਾਦਾਂ ਵਿਕਦੀਆਂ ਪਈਆਂ, ਗੁਰੂ ਘਰ ਦੇ ਵਿੱਚੋਂ ਗੁਰੂ ਸਾਹਿਬ ਦੇ ਮਹਾਰਾਜ ਦੇ ਸਰੂਪ ਚੋਰੀ ਹੋ ਰਹੇ ਨੇ, ਔਰ ਪ੍ਰਧਾਨ ਸਾਹਿਬ ਜਿਹੜੇ ਨੇ ਉਹ ਇਸ ਗੱਲ ਦੇ ਉੱਤੇ ਇਹ ਗੱਲ ਕਰਕੇ ਟਾਲ ਦਿੰਦੇ ਨੇ ਕਿ ਰੋਜ਼ ਹੀ ਕਈ ਸੈਂਕੜੋ ਕਰਪਸ਼ਨ ਦੇ ਕੇਸਿਸ ਸਾਡੇ ਕੋਲ ਆਉਂਦੇ ਆ। ਅੱਜ ਜਥੇਦਾਰ ਸਾਹਿਬ ਦੇ ਹੋਣਾਂ ਤੇ ਬੋਲਣ ਤੋਂ ਬਾਅਦ ਇਸ ਗੱਲ ਦੇ ਉੱਤੇ ਬੜਾ ਵੱਡਾ ਦੁੱਖ ਹੈ ਕਿ ਹਰਮੰਦਰ ਸਾਹਿਬ ਦੀ ਹਰ ਕੀ ਪੌੜੀ ਤੇ ਪਾਠ ਰਖਵਾਉਣ ਦੇ ਪੰਜ ਪੰਜ ਲੱਖ ਰੁਪਏ ਲੈ ਜਾਣਾ, ਇਸ ਤੋਂ ਵੱਡਾ ਮੈਂ ਸਮਝਦਾ ਸ਼ਰਮਨਾਕ ਔਰ ਮੰਦਭਾਗੀ ਗੱਲ ਕੌਮ ਦੇ ਵਿੱਚ ਨਹੀਂ ਹੋ ਸਕਦੀ। ਔਰ ਆਪਣਾ ਧਾਮੀ ਸਾਹਿਬ ਨੂੰ ਇਹਨਾਂ ਗੱਲਾਂ ਦਾ ਜਵਾਬ ਦੇਣਾ ਚਾਹੀਦਾ ਹੈ। ਚੁੱਪੀ ਸਾਧ ਕੇ ਇਹਦੇ ਉੱਤੇ ਕੰਮ ਨਹੀਂ ਹੋ ਸਕਦਾ। ਜਿਸ ਤਰੀਕੇ ਦੇ ਨਾਲ ਤੁਸੀਂ ਤਿੰਨ ਸੌ ਅਠਾਈ ਸਰੂਪਾਂ ਦੇ ਮਾਮਲੇ 'ਚ ਚੁੱਪੀ ਸਾਧੀ ਹੈ, ਸਰਕਾਰ ਨੂੰ ਕੰਮ ਨਹੀਂ ਕਰਨ ਦਿੱਤਾ, ਜਿਸ ਤਰੀਕੇ ਦੇ ਨਾਲ ਤੁਸੀਂ ਅੰਬ ਸਾਹਿਬ ਦੀ ਜਿਹੜੀ ਜ਼ਮੀਨ ਵਿਕੀ ਹੈ ਉਹਦੇ ਉੱਤੇ ਚੁੱਪੀ ਸਾਧੀ ਹੈ। ਸੋ ਮੈਂ ਸਮਝਦਾ ਕਿ ਅੱਜ ਜਿਹੜੀ ਧਾਮੀ ਸਾਹਿਬ ਦੇ ਉੱਤੇ ਇੱਕ ਹੋਰ ਸਵਾਲੀਆ ਚਿੰਨ੍ਹ ਜਿਹੜਾ ਸਿੰਘ ਸਾਹਿਬ ਨੇ ਖੜਾ ਕੀਤਾ, ਇਹ ਰੋਟੀਆਂ ਦਾ ਵੀ ਔਰ ਜਿਹੜਾ ਪੰਜ ਲੱਖ ਰੁਪਏ ਦੇ ਜਿਹੜਾ ਪਾਠ ਰੱਖੇ ਜਾਂਦੇ ਨੇ ਪੰਜ ਲੱਖ ਰੁਪਈਆ ਲੈ ਕੇ, ਉਹਦਾ ਵੀ ਇਹਦਾ ਜਵਾਬ ਵੀ ਉਹਨਾਂ ਨੂੰ ਜ਼ਰੂਰ ਦੇਣਾ ਚਾਹੀਦਾ।
ਉੱਥੇ Giani Raghbir Singh ਉਹਨਾਂ ਦੇ ਵੱਲੋਂ ਪਾਵਨ ਸਰੂਪ ਗੁਰੂ ਗੋਬਿੰਦ ਸਿੰਘ ਜੀ ਦੇ ਸ਼ਾਸਤਰਾਂ ਨੂੰ ਲੈ ਕੇ ਲੱਗੇ ਇਲਜ਼ਾਮਾਂ ਨੂੰ ਲੈ ਕੇ ਅਕਾਲ ਤਖਤ ਸਾਹਿਬ ਦੇ ਹੈੱਡ ਗ੍ਰੰਥੀ ਗਿਆਨੀ ਗੁਰਮੁਖ ਸਿੰਘ ਉਹਨਾਂ ਵੱਲੋਂ ਉਹਨਾਂ ਨੂੰ ਜਵਾਬ ਦਿੱਤਾ ਗਿਆ। ਉਹਨਾਂ ਦਾ ਕਹਿਣਾ ਸੀ ਕਿ Giani Raghbir Singh ਜੀ, ਆਪਾਂ ਇਕੱਠਿਆਂ ਕੰਮ ਕੀਤਾ ਹੈ, ਤੁਸੀਂ ਅੱਜ ਇਹ ਇਲਜ਼ਾਮ ਲਗਾ ਰਹੇ ਹੋ, ਪਰ ਤੁਸੀਂ ਜਦੋਂ ਜਥੇਦਾਰ ਸੀ ਤੁਸੀਂ ਉਦੋਂ ਪਾਵਨ ਸਰੂਪਾਂ ਦੇ ਦਰਸ਼ਨ ਕਿਉਂ ਨਹੀਂ ਕੀਤੇ? ਤੁਸੀਂ ਉਸ ਸਮੇਂ ਸ਼ਸਤਰਾਂ ਦੇ ਦਰਸ਼ਨ ਕਿਉਂ ਨਹੀਂ ਕੀਤੇ? ਜੇਕਰ ਤੁਹਾਨੂੰ ਅੱਜ ਇਹ ਖਾਮੀਆਂ ਲੱਗ ਰਹੀਆਂ ਨੇ ਤਾਂ ਤੁਸੀਂ ਜਥੇਦਾਰ ਰਹਿੰਦਿਆਂ ਇਹਨਾਂ ਚੀਜ਼ਾਂ ਤੇ ਸਵਾਲ ਕਿਉਂ ਨਹੀਂ ਚੁੱਕੇ? ਇਸ ਦੇ ਨਾਲ ਹੀ ਉਹਨਾਂ ਨੇ ਸੰਗਤ ਨੂੰ ਵੀ ਅਪੀਲ ਕੀਤੀ ਕਿ ਜਿਹੜੇ ਇਲਜ਼ਾਮਾਤ ਪਾਵਨ ਸਰੂਪਾਂ ਦੀ ਗੱਲ ਜਾਂ ਪਾਵਨ ਗੁਰੂ ਗੋਬਿੰਦ ਸਿੰਘ ਜੀ ਦੇ ਸ਼ਾਸਤਰਾਂ ਦੀ ਗੱਲ Giani Raghbir Singh ਉਹਨਾਂ ਵੱਲੋਂ ਕੀਤੀ ਜਾ ਰਹੀ ਹੈ, ਉਹਨਾਂ ਦੇ ਦਰਸ਼ਨ ਕੌਮ ਦਾ ਕੋਈ ਵੀ ਨੁਮਾਇੰਦਾ, ਸੰਗਤ ਕਿਸੇ ਵੀ ਸਮੇਂ ਆ ਕੇ ਉਹ ਦਰਸ਼ਨ ਕਰ ਸਕਦੀ ਹੈ। ਇਹ ਦੋਵੇਂ ਚੀਜ਼ਾਂ, ਇਹ ਦੋਵੇਂ ਪਾਵਨ ਜਿਹੜੀਆਂ ਸਰੂਪ ਤੇ ਪਾਵਨ ਹਥਿਆਰ ਨੇ ਜਿਹੜੇ, ਉਹਨਾਂ ਦੇ ਕਿਸੇ ਵੀ ਸਮੇਂ ਦਰਸ਼ਨ ਕੀਤੇ ਜਾ ਸਕਦੇ ਆ। ਕੀ ਕੁਝ ਬੋਲੇ ਨੇ ਹੋਰ, ਆਓ ਸੁਣਦੇ ਹਾਂ।
ਤੁਸੀਂ ਸੰਨ ਦੋ ਹਜ਼ਾਰ ਦਸ ਤੋਂ ਲੈ ਕੇ ਮੇਰੇ ਨਾਲ ਸ੍ਰੀ ਅਕਾਲ ਤਖਤ ਸਾਹਿਬ ਜੀ ਤੇ ਸੇਵਾ ਨਿਭਾਉਂਦੇ ਰਹੇ ਹੋ। ਪਾਵਨ ਸ਼ਸਤਰਾਂ ਦੀ ਸੇਵਾ ਦੇ ਤੁਸੀਂ ਦਰਸ਼ਨ ਕਰਦੇ ਰਹੇ ਹੋ, ਪਾਵਨ ਸਰੂਪਾਂ ਦੇ ਤੁਸੀਂ ਦਰਸ਼ਨ ਦੀਦਾਰ ਕਰਦੇ ਰਹੇ ਹੋ। ਤਾਂ ਹੁਣ ਹੈਰਾਨਗੀ ਹੁੰਦੀ, ਹਰੇਕ ਸਿੱਖ ਨੇ ਇਸ ਗੱਲ ਤੇ ਹੈਰਾਨਗੀ ਪ੍ਰਗਟਾਈ ਹੈ ਕਿ ਤੁਸੀਂ ਇਸ ਤਰ੍ਹਾਂ ਦੀਆਂ ਗੱਲਾਂ ਨਾ ਕਰੋ। ਜੇ ਤੁਹਾਨੂੰ ਕੋਈ ਫਿਰ ਵੀ ਸ਼ੰਕਾ ਸੀ, ਤੁਸੀਂ ਜਥੇਦਾਰ ਰਹੇ ਹੋ, ਉਦੋਂ ਆ ਕੇ ਫਿਰ ਦਰਸ਼ਨ ਦੀਦਾਰ ਕਰਦੇ, ਉਦੋਂ ਇਹ ਗੱਲਾਂ ਕਰਦੇ। ਪ੍ਰਵਾਨ ਕਰਿਓ, ਆਪਾਂ ਫਿਰ ਵੀ ਇਕੱਠੇ ਹੋਇਆ ਕਰਨਾ, ਆਪਾਂ ਮਿਲਿਆ ਕਰਨਾ ਇੱਕ ਦੂਜੇ ਨੂੰ, ਪਰੰਤੂ ਇਸ ਮਹਾਨ ਸੰਸਥਾ ਵਿੱਚ ਰਹਿ ਕੇ ਆਪਾਂ ਇਸ ਤਰ੍ਹਾਂ ਦੀਆਂ ਗੱਲਾਂ ਨਾ ਕਰੀਏ ਜਿਸ ਨਾਲ ਕੋਈ ਸ਼ੰਕੇ ਪੈਦਾ ਹੁੰਦੇ ਹੋਣ। ਸਿੱਖ ਪੰਥ ਵਿੱਚ ਕਿਸੇ ਤਰ੍ਹਾਂ ਦਾ ਸ਼ੰਕਾ ਨਾ ਪੈਦਾ ਹੋ ਸਕਦਾ, ਨਾ ਹੋਏਗਾ, ਕਿਉਂਕਿ ਸਾਰਿਆਂ ਨੇ ਦਰਸ਼ਨ ਦੀਦਾਰ ਕੀਤੇ ਨੇ ਔਰ ਕਰਦੇ ਵੀ ਰਹਿਣਾ ਹੈ। ਸਮੁੱਚੇ ਸਿੱਖ ਪੰਥ ਨੂੰ ਬੜੇ ਅਦਬ ਸਤਿਕਾਰ ਸਹਿਤ ਬੇਨਤੀ ਕਰਦਾ, ਆਓ ਜੋ ਉਹਨਾਂ ਨੇ ਕਿਹਾ ਤੁਸੀਂ ਆ ਕੇ ਅੱਖਾਂ ਨਾਲ ਦਰਸ਼ਨ ਕਰੋ, ਕੋਈ ਲੁਕਾ ਨਹੀਂ, ਕੋਈ ਛੁਪਾ ਨਹੀਂ, ਆ ਕੇ ਦਰਸ਼ਨ ਜ਼ਰੂਰ ਕਰਿਓ।
ਇਲਜ਼ਾਮ ਗੰਭੀਰ ਨੇ, ਕਿਉਂਕਿ ਇਲਜ਼ਾਮ ਪਾਵਨ ਪੁਰਾਤਨ ਪਵਿੱਤਰ ਸਰੂਪਾਂ ਦੇ ਨਾਲ ਜੁੜੇ ਹੋਏ ਨੇ, ਇਲਜ਼ਾਮ ਸ਼੍ਰੋਮਣੀ ਕਮੇਟੀ ਦੇ ਨਾਲ ਜੁੜੇ ਹੋਏ ਨੇ, ਇਲਜ਼ਾਮ ਗੁਰੂ ਦੇ ਲੰਗਰ ਦੇ ਨਾਲ ਜੁੜੇ ਹੋਏ ਨੇ, ਇਲਜ਼ਾਮ ਗੁਰੂ ਗੋਬਿੰਦ ਸਿੰਘ ਜੀ ਦੇ ਸ਼ਾਸਤਰਾਂ ਦੇ ਨਾਲ ਜੁੜੇ ਹੋਏ ਨੇ। ਕਿਉਂਕਿ ਇਲਜ਼ਾਮ ਲਗਾਉਣ ਵਾਲਾ ਕੋਈ ਆਮ ਵਿਅਕਤੀ ਨਹੀਂ, ਅਕਾਲ ਤਖਤ ਸਾਹਿਬ ਦਾ ਸਾਬਕਾ ਜਥੇਦਾਰ, ਦਰਬਾਰ ਸਾਹਿਬ ਦਾ ਹੈੱਡ ਗ੍ਰੰਥੀ ਹੈ। ਉਹ ਹੈੱਡ ਗ੍ਰੰਥੀ, ਉਹ ਅਹੁਦਾ ਜੋ ਕਿ ਸਮੇਂ ਬਾਬਾ ਬੁੱਢਾ ਜੀ ਨੇ ਨਿਭਾਇਆ ਸੀ, ਜਿੱਥੋਂ ਸ਼ੁਰੂ ਹੋਇਆ ਸੀ, ਤੇ ਉਸ ਅਹੁਦੇ ਤੇ ਬੈਠਾ ਵਿਅਕਤੀ ਜੇਕਰ ਅਜਿਹੇ ਇਲਜ਼ਾਮ ਲਗਾਵੇ ਤਾਂ ਗੰਭੀਰਤਾ ਜ਼ਰੂਰ ਬਣਦੀ ਹੈ। ਫਿਲਹਾਲ ਬਾਦਲ ਪਰਿਵਾਰ, ਸ਼੍ਰੋਮਣੀ ਕਮੇਟੀ ਪ੍ਰਧਾਨ ਦੀ ਇਸ ਪੂਰੇ ਮਾਮਲੇ ਦੇ ਉੱਤੇ ਚੁੱਪੀ ਹੈ। ਆਉਣ ਵਾਲੇ ਸਮੇਂ ਦੇ ਵਿੱਚ ਉਹ ਇਸ ਤੇ ਕੀ ਪ੍ਰਤੀਕਿਰਿਆ ਦਿੰਦੇ ਆ, ਇਹਨਾਂ ਇਲਜ਼ਾਮਾਂ ਨੂੰ ਲੈ ਕੇ ਕੀ ਉਹ ਜਵਾਬ ਦੇਣਗੇ, ਉਹ ਦੇਖਣ ਵਾਲਾ ਜ਼ਰੂਰ ਹੋਊਗਾ। ਪਰ Giani Raghbir Singh ਹੋਣਾਂ ਵੱਲੋਂ ਸਰਬੱਤ ਖਾਲਸੇ ਦੀ ਮੰਗ ਨੂੰ ਕੌਮ ਪ੍ਰਵਾਨ ਕਰਦੀ ਹੈ ਜਾਂ ਨਹੀਂ, ਇਹ ਵੀ ਦੇਖਣ ਵਾਲਾ ਹੋਏਗਾ। ਤਾਂ ਇਹ ਖਾਸ ਰਿਪੋਰਟ ਤੁਹਾਡੇ ਨਾਲ ਸਾਂਝੀ ਕੀਤੀ। ਬੀਤੇ ਦਿਨੀ Giani Raghbir Singh ਹੋਣਾਂ ਦੇ ਵੱਲੋਂ ਇੱਕ ਪ੍ਰੈਸ ਕਾਨਫਰੰਸ ਕਰਕੇ ਗੰਭੀਰ ਇਲਜ਼ਾਮ ਲਗਾਏ ਗਏ।
ਮੰਤਰੀ ਹਰਜੋਤ ਬੈਂਸ, ਚੀਫ ਖਾਲਸਾ ਦੀਵਾਨ ਦੇ ਪ੍ਰਧਾਨ ਇੰਦਰਬੀਰ ਸਿੰਘ ਨਿੱਜਰ, ਵੱਖੋ ਵੱਖਰੀਆਂ ਸਿੱਖ ਜਥੇਬੰਦੀਆਂ ਨੁਮਾਇੰਦੇ, ਉਸ ਤੋਂ ਇਲਾਵਾ ਹੋਰ ਕਈ ਧਿਰਾਂ ਦੇ ਵੱਲੋਂ ਸਵਾਲ ਚੁੱਕੇ ਜਾ ਰਹੇ ਨੇ। Giani Raghbir Singh ਉਹਨਾਂ ਦਾ ਸਮਰਥਨ ਕੀਤਾ ਜਾ ਰਿਹਾ। ਇੱਥੋਂ ਤੱਕ ਕਿ ਪੁਨਰ ਸਰਜੀਤ ਦੇ ਪ੍ਰਧਾਨ Giani Harpreet Singh ਉਹਨਾਂ ਵੱਲੋਂ ਵੀ ਸਮਰਥਨ ਦੀ ਗੱਲ ਆਖੀ ਗਈ ਹੈ। Giani Raghbir Singh ਉਹਨਾਂ ਨੇ ਸਰਬੱਤ ਖਾਲਸਾ ਬੁਲਾਉਣ ਦੀ ਮੰਗ ਕੀਤੀ ਹੈ। ਹੁਣ ਦੇਖਣ ਵਾਲਾ ਹੋਵੇਗਾ ਕਿ ਕੌਮ ਇਹ ਮੰਗ, ਇਹ ਅਪੀਲ ਨੂੰ ਪ੍ਰਵਾਨ ਕਰਦਿਆਂ ਕੀ ਸਰਬੱਤ ਖਾਲਸਾ ਬੁਲਾਉਂਦੀ ਹੈ, ਸ਼੍ਰੋਮਣੀ ਕਮੇਟੀ ਦੇ Badal ਪਰਿਵਾਰ ਨੂੰ ਲੈ ਕੇ ਕੀ ਕੁਝ ਸਾਹਮਣੇ ਆਵੇਗਾ ਉਹ ਸਮਾਂ ਦੱਸੇਗਾ। ਪਰ ਫਿਲਹਾਲ ਇਹਨਾਂ ਸਾਰੇ ਇਲਜ਼ਾਮਾਂ ਦੇ ਉੱਤੇ ਬਾਦਲ ਪਰਿਵਾਰ ਜਾਂ ਕਹਿ ਲਈਏ ਕਿ ਸ਼੍ਰੋਮਣੀ ਅਕਾਲੀ ਦਲ ਤੇ ਸ਼੍ਰੋਮਣੀ ਕਮੇਟੀ ਚੁੱਪੀ ਧਾਰੀ ਬੈਠਾ। ਤੁਹਾਡੀ ਕੀ ਰਾਏ ਹੈ ਇਹਨਾਂ ਇਲਜ਼ਾਮਾਂ ਨੂੰ ਲੈ ਕੇ? ਕੀ ਬਾਦਲ ਪਰਿਵਾਰ ਸੱਚਮੁੱਚ ਹਾਵੀ ਹੁੰਦਾ ਜਾ ਰਿਹਾ? ਕੀ ਬਾਦਲ ਪਰਿਵਾਰ ਦੇ ਵੱਲੋਂ ਇਸ ਕਦਰ ਤੱਕ ਸ਼੍ਰੋਮਣੀ ਕਮੇਟੀ ਨੂੰ ਆਪਣੀ ਮੁੱਠੀ ਦੇ ਵਿੱਚ ਕਰ ਲਿਆ ਗਿਆ ਹੈ ਕਿ ਸ਼੍ਰੋਮਣੀ ਕਮੇਟੀ ਪ੍ਰਧਾਨ, ਸ਼੍ਰੋਮਣੀ ਕਮੇਟੀ ਦਾ ਕੋਈ ਵੀ ਮੈਂਬਰ ਉਹਨਾਂ ਤੋਂ ਪੁੱਛੇ ਬਿਨਾਂ ਕੋਈ ਕਦਮ ਚੁੱਕ ਨਹੀਂ ਸਕਦਾ? ਆਪਣੀ ਰਾਏ ਸਾਡੇ ਨਾਲ ਜ਼ਰੂਰ ਸਾਂਝੀ ਕਰਿਓ। ਜੁੜੇ ਰਹੋ Hamdard Tv ਦੇ ਨਾਲ ਸਹੀ ਤੇ ਸਟੀਕ ਖਬਰਾਂ ਦੇ ਲਈ।